ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਮੈਂ ਤੁਹਾਨੂੰ ਟ੍ਰਿਕ ਦੱਸਾਂਗੀ ਜਿਹਦੇ ਨਾਲ ਤੁਸੀਂ ਦੋ ਸਲਵਾਰਾਂ ਦੀ ਕਟਾਈ ਇੱਕੋ ਟਾਈਮ ਵਿੱਚ ਕਰ ਸਕਦੇ ਹੋ, ਇਸ ਤਰੀਕੇ ਨਾਲ ਹੇਠਾਂ ਉੱਤੇ ਵਿਛਾ ਕੇ ਹੀ। ਤੇ ਜਦੋਂ ਨਾਪ ਸੇਮ ਹੋਵੇ ਤੇ ਆਪਾਂ ਇਸ ਤਰੀਕੇ ਨਾਲ ਕਟਾਈ ਕਰ ਸਕਦੇ ਹਾਂ। ਤੇ ਚਲੋ ਫਰੈਂਡਸ, ਆਪਾਂ ਸ਼ੁਰੂ ਕਰ ਲੈਂਦੇ ਹਾਂ ਆਪਣੀ ਅੱਜ ਦੀ ਵੀਡੀਓ, ਠੀਕ ਹੈ। ਦੇਖੋ, ਇਹ ਮੇਰੇ ਕੋਲ ਕੱਪੜਾ ਆ ਔਰ ਦੋ ਸਲਵਾਰਾਂ ਦੀ ਆਪਾਂ ਕਟਿੰਗ ਕਰਨੀ ਆ ਤੇ ਇਹ ਲਾਈਨਿੰਗ ਵਾਲੀਆਂ ਸਲਵਾਰਾਂ ਨੇ ਦੋਨੋਂ, ਠੀਕ ਹੈ। ਇਹ ਕੱਪੜਾ ਜਿਹੜਾ ਹੈਗਾ ਦੋਨੋਂ ਦਾ ਸਿਲਕ ਵਿੱਚ ਆ ਤੇ ਜਿਹੜੀ ਇਹ ਆਪਣੀ ਲਾਈਨਿੰਗ ਆ ਤੇ ਇਹੋ ਲਾਈਨਿੰਗ ਆਪਾਂ ਦੋਨਾਂ ਸਲਵਾਰਾਂ ਤੇ ਯੂਜ਼ ਕਰਨੀ ਆ, ਠੀਕ ਹੈ। ਤੁਹਾਡੇ ਕੋਲ ਅਗਰ ਡਿਫਰੈਂਟ ਕਲਰ ਦੀਆਂ ਸਲਵਾਰਾਂ ਨੇ ਤਾਂ ਵੀ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ। ਮੈਂ ਤੁਹਾਨੂੰ ਪ੍ਰੋਪਰ ਦੱਸਾਂਗੀ ਕਿ ਇਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਲੈਣੀ ਆ ਆਪਾਂ ਆਪਣੀ ਲਾਈਨਿੰਗ, ਠੀਕ ਹੈ। ਦੇਖੋ, ਲਾਈਨਿੰਗ ਆਪਣੀ ਡਬਲ ਫੋਲਡ ਵਿੱਚ ਆ, ਜਿੱਦਾਂ ਬਾਜ਼ਾਰੋਂ ਤੈਅ ਲੱਗੀ ਲਗਾਈ ਆਉਂਦੀ ਆ ਉੱਦਾਂ ਹੀ ਆ। ਤੇ ਫਰੈਂਡਸ, ਇਹ ਜਿਹੜੀ ਲਾਈਨਿੰਗ ਮੈਂ ਵਾਸ਼ ਨਹੀਂ ਕੀਤੀ ਕਿਉਂਕਿ ਆਪਣੇ ਇਹ ਜਿਹੜੇ ਕੈਨੇਡਾ ਵਾਲੇ ਆਰਡਰ ਸੀਗੇ ਉਹਨਾਂ ਦੀਆਂ ਹੀ ਸਲਵਾਰਾਂ ਨੇ, ਇਸ ਕਰਕੇ ਆਪਾਂ ਇਹਨਾਂ ਇਸ ਲਾਈਨਿੰਗ ਨੂੰ ਵਾਸ਼ ਨਹੀਂ ਕੀਤਾ। ਬਟ ਅਗਰ ਤੁਸੀਂ ਜਦੋਂ ਕਟਿੰਗ ਕਰੋਗੇ, ਤੁਸੀਂ ਇਹ ਜਿਹੜੀਆਂ ਲਾਈਨਿੰਗ ਆਪਣੀ ਵਾਸ਼ ਕਰਕੇ ਫਿਰ ਤੁਸੀਂ ਯੂਜ਼ ਕਰਿਓ। ਤੇ ਦੇਖੋ ਫਰੈਂਡਸ, ਮੇਰੇ ਮੈਂ ਇਹੋ ਲਾਈਨਿੰਗ ਦੋਨੋਂ ਸਲਵਾਰਾਂ ਨੂੰ ਲਾਉਣੀ ਆ, ਇਸ ਕਰਕੇ ਦੂਜੇ ਕੱਪੜੇ ਨੂੰ ਫੋਲਡ ਕਰਕੇ ਮੈਂ ਲਾਈਨਿੰਗ ਦੋਹਰੀ ਕਰਕੇ ਤੇ ਦੂਜੇ ਕੱਪੜੇ ਨੂੰ ਸਾਰੇ ਨੂੰ ਫੋਲਡ ਕਰਕੇ ਤੇ ਮੈਂ ਇੱਦਾਂ ਵਿਛਾ ਲਿਆ। ਇਹ ਆਪਣੀਆਂ ਚਾਰ ਤਹਿਆਂ ਹੋ ਗਈਆਂ, ਠੀਕ ਆ। ਮਤਲਬ ਇਹਦੀਆਂ ਚਾਰ ਤਹਿਆਂ, ਫੋਰ ਫੋਲਡ ਵਿੱਚ ਇਹ ਆਪਣੇ ਕੋਲ ਕੱਪੜਾ ਆ, ਠੀਕ ਹੈ। ਤੇ ਇੱਥੇ ਆਪਾਂ ਆਪਣੀ salwar ਦੀ ਲੈਂਥ ਦਾ ਨਿਸ਼ਾਨ ਲਾ ਲਾਂਗੇ। ਚਾਰ ਇੰਚ ਆਪਣੀ ਬੈਲਟ ਦਾ ਘਟਾ ਕੇ ਜਿੰਨੀ ਵੀ ਤੁਹਾਡੀ ਲੈਂਥ ਬਚਦੀ ਆ ਉਹ 'ਚ ਡੇਢ ਇੰਚ ਕੱਪੜਾ ਜਮ੍ਹਾਂ ਕਰ ਲੈਣਾ ਆ। ਇੱਥੇ ਆਪਾਂ ਆਪਣੀ salwar ਦੀ ਲੈਂਥ ਲਗਾ ਲੈਣੀ ਆ ਔਰ ਉੱਪਰੋਂ ਕੁੰਦਾ ਰੱਖਿਆ ਮੈਂ ਦਸ ਇੰਚ ਤੇ, ਤੇ ਇੱਥੋਂ ਆਪਾਂ ਕਰ ਲੈਣੀ ਆ ਕਟਿੰਗ। ਤੇ ਫਰੈਂਡਸ, ਇਹ ਆਪਣੇ ਚਾਰ ਕੁੰਦੇ ਕਟਿੰਗ ਹੋ ਗਏ ਕਿਉਂਕਿ ਡਬਲ ਫੋਲਡ ਕੱਪੜਾ ਪਹਿਲਾਂ ਸੀ ਤੇ ਇੱਕ ਤਹਿ ਆਪਾਂ ਹੋਰ ਇੱਥੇ ਆਪਣੀ ਲਾਈਨਿੰਗ ਦੀ ਲਗਾਤੀ ਤੇ ਇਹ ਆਪਣੇ ਕੋਲ ਚਾਰ ਕੁੰਦੇ ਹੋ ਗਏ, ਠੀਕ ਹੈ। ਫੋਰ ਫੋਲਡ ਵਿੱਚ ਹੋ ਗਿਆ, ਚਾਰ ਕੁੰਦੇ ਹੋ ਗਏ, ਮਤਲਬ ਇੱਕ salwar ਦੇ ਜਿਹੜੇ ਚਾਰੋਂ ਕੁੰਦੇ ਆਪਣੇ ਕਟਿੰਗ ਹੋ ਗਏ ਆ। ਹੁਣ ਇਹਨਾਂ ਚਾਰੋਂ ਕੁੰਦਿਆਂ ਨੂੰ ਆਪਾਂ ਇੰਜ ਦੇ ਉੱਪਰ ਰੱਖ ਲੈਣਾ ਆ ਤੇ ਇੱਥੇ ਆਪਾਂ ਕਟਿੰਗ ਕਰ ਲਾਂਗੇ। ਤੇ ਇਹ ਆਪਣੇ ਫਰੈਂਡਸ ਸਾਰੇ ਕੁੰਦੇ ਕਟਿੰਗ ਹੋ ਗਏ ਨੇ, ਦੋਨੋਂ ਸਲਵਾਰਾਂ ਦੇ ਅੱਠ ਕੁੰਦੇ ਕਟਿੰਗ ਹੋ ਗਏ ਨੇ ਕਿਉਂਕਿ ਕੱਪੜਾ ਆਪਣਾ ਚੌੜਾ ਸੀ, ਚਾਰ ਤਹਿਆਂ ਸੀਗੀਆਂ, ਪਹਿਲਾਂ ਦੋ ਤਹਿਆਂ ਸੀ ਤੇ ਉਹਦੇ ਉੱਪਰ ਆਪਾਂ ਇੱਕ ਲੇਅਰ ਹੋਰ ਵਿਛਾਤੀ ਪੱਗ ਦੀ, ਉਹ ਵੀ ਡਬਲ ਸੀ। ਸੋ ਆਪਣੇ ਦੇਖੋ ਅੱਠ ਕੁੰਦੇ ਕਟਿੰਗ ਹੋ ਗਏ ਆ ਤੇ ਇਹ ਆਪਣੀਆਂ ਦੋਨੋਂ ਸਲਵਾਰਾਂ ਦੇ ਕੁੰਦੇ ਕਟਿੰਗ ਹੋ ਗਏ ਆ। ਇਹ ਤੋਂ ਬਾਅਦ ਆਪਾਂ ਆਪਣੇ ਇਹ ਕੱਪੜੇ ਨੂੰ ਦੁਬਾਰਾ ਤੋਂ ਇਸ ਤਰੀਕੇ ਨਾਲ ਵਿਛਾ ਲੈਣਾ ਆ ਤੇ ਆਪਣੇ ਪੌਂਚੇ ਦਾ ਨਿਸ਼ਾਨ ਲਗਾਉਣਾ। ਪੌਂਚੇ ਦਾ ਨਿਸ਼ਾਨ ਮੈਂ ਚੌੜਾਈ ਵਿੱਚ ਲਗਾਇਆ ਆ ਤੇਰਾਂ ਇੰਚ ਤੇ ਲੰਬਾਈ ਦੇ ਵਿੱਚ ਜਿੰਨੀ ਤੁਸੀਂ ਕੁੰਦੇ ਦੀ ਲੰਬਾਈ ਰੱਖੀ ਆ ਉਨੀ ਇੱਥੇ ਰੱਖ ਲੈਣੀ ਆ ਤੇ ਇੱਥੇ ਆਪਾਂ ਮਾਰਕਿੰਗ ਕਰ ਲੈਣੀ ਆ। ਤੇ ਫਰੈਂਡਸ, ਕੁੰਦੇ ਦੀ ਜਦੋਂ ਆਪਾਂ ਲੰਬਾਈ ਰੱਖਣੀ ਆ, ਬੈਲਟ ਦੇ ਪੰਜ ਇੰਚ ਘਟਾ ਦੇਣੇ ਆ ਤੇ ਉਹ ਤੋਂ ਬਾਅਦ ਆਪਾਂ ਇੱਕ ਡੇਢ ਇੰਚ ਵਧਾ ਲੈਣਾ ਹੈ ਸਿਲਾਈ ਮਾਰਜਨ ਲੈ ਕੇ ਤੇ ਆਪਾਂ ਮਾਰਕਿੰਗ ਕਰ ਲੈਣੀ ਆ। ਇਸ ਤੋਂ ਬਾਅਦ ਦੇਖੋ ਆਪਾਂ ਪੌਂਚਾ ਵੀ ਕਟਿੰਗ ਕਰ ਲਿਆ। ਇੱਥੇ ਆਪਣੇ ਚਾਰੋਂ ਪੌਂਚੇ ਜਿਹੜੇ ਕਟਿੰਗ ਹੋ ਗਏ ਆ, ਠੀਕ ਹੈ, ਕਿਉਂਕਿ ਆਪਾਂ ਇੱਥੇ ਵੀ ਕੱਪੜਾ ਚੌੜਾ ਰੱਖਿਆ ਸੀ, ਫੋਰ ਫੋਲਡ ਵਿੱਚ ਰੱਖਿਆ ਸੀ, ਠੀਕ ਆ। ਇਹ ਤੋਂ ਬਾਅਦ ਦੇਖੋ ਹੁਣ ਆਪਾਂ ਆਪਣੀ ਬੈਲਟ ਦੀ ਨਿਸ਼ਾਨੀ ਲਾਉਣੀ ਆ। ਫਿਰ ਆਪਣਾ ਕੱਪੜਾ ਚੌੜਾ ਹੀ ਆ, ਫੋਰ ਫੋਲਡ ਵਿੱਚ ਹੀ ਆ। ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਪਈ ਹਾਂ ਕਿ ਆਪਣਾ ਇਹ ਕੱਪੜਾ ਚੌੜਾ ਆ, ਡਬਲ ਫੋਰ ਫੋਲਡ ਆ। ਤੇ ਇੱਥੇ ਆਪਣੀ ਬੈਲਟ ਦੀ ਮਾਰਕਿੰਗ ਕਰ ਲੈਣੀ ਆ। ਬੈਲਟ ਦੀ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਇੱਥੇ ਜਿਹੜਾ ਐਕਸਟਰਾ ਕੱਪੜਾ ਆ ਸਾਰੇ ਕੱਪੜੇ ਦੀ ਕਟਿੰਗ ਕਰ ਦਾਂਗੇ ਤੇ ਆਪਣੇ ਜਿਹੜੇ ਲਾਈਨਿੰਗ ਦੇ ਉੱਪਰ ਸਾਰੇ ਪਾਰਟ ਕਟਿੰਗ ਹੋ ਗਏ ਨੇ ਦੋਨੋਂ ਸਲਵਾਰਾਂ ਦੇ, ਠੀਕ ਹੈ।
ਤੇ ਦੇਖੋ ਫਰੈਂਡਸ, ਮੇ ਇਸ ਤੋਂ ਬਾਅਦ ਮੈਂ ਇਹ ਕੱਪੜਾ ਲਿਆ ਆ, ਮੇਨ ਫੈਬਰਿਕ ਜਿਹੜਾ ਆ, ਇਹਨਾਂ ਦੋਵਾਂ ਕੱਪੜਿਆਂ ਨੂੰ ਆਪਾਂ ਬਰਾਬਰ ਬਰਾਬਰ ਕਰਕੇ ਇੱਥੇ ਵਿਛਾ ਲਾਂਗੇ। ਤੇ ਫਰੈਂਡਸ, ਜਿਹੜੀ ਲਾਈਨਿੰਗ ਆ, ਮੈਂ ਤੇ ਸੇਮ ਕਲਰ ਦੀ ਲਗਾਈ ਆ ਦੋਨੋਂ ਸਲਵਾਰਾਂ ਨੂੰ। ਤੇ ਅਗਰ ਤੁਹਾਡੇ ਕੋਲ ਵੱਖਰੇ ਵੱਖਰੇ ਰੰਗ ਦੀ ਮਤਲਬ ਲਾਈਨਿੰਗ ਆ, ਤੁਸੀਂ ਇੱਦਾਂ ਕਰਨਾ ਆ, ਪਹਿਲਾਂ ਇੱਕ ਕੱਪੜਾ ਵਿਛਾਉਣਾ ਆ, ਉਹਦੇ ਉੱਪਰ ਦੂਸਰਾ ਕੱਪੜਾ ਵਿਛਾ ਲੈਣਾ ਹੈ, ਉਸ ਤੋਂ ਬਾਅਦ ਦੋਨੋਂ ਲਾਈਨਿੰਗਾਂ ਜਿਹੜੀਆਂ ਨੇ ਉਹਨਾਂ ਨੂੰ ਵਿਛਾ ਲੈਣਾ ਆ ਤੇ ਉਸ ਤੋਂ ਬਾਅਦ ਤੁਸੀਂ ਕਟਿੰਗ ਕਰਨੀ ਆ। ਬਹੁਤ ਹੀ ਸੌਖਾ ਤਰੀਕਾ ਆ। ਇੱਕ ਮਤਲਬ ਕਿ ਇੱਕ salwar ਦੀ ਕਟਿੰਗ ਜਿੰਨਾ ਟਾਈਮ ਲੱਗੇਗਾ ਔਰ ਤੁਹਾਡੀਆਂ ਦੋ ਤੋਂ ਤਿੰਨ ਸਲਵਾਰਾਂ ਬੜੇ ਆਰਾਮ ਨਾਲ ਕੱਟੀਆਂ ਜਾ ਸਕਦੀਆਂ ਨੇ। ਅਗਰ ਤੁਹਾਡਾ ਲਾਈਨਿੰਗ ਵਾਲਾ ਕੱਪੜਾ ਨਹੀਂ ਹੈਗਾ, ਸਿੰਪਲ ਕਾਟਨ ਦੇ ਸੂਟ ਦੀ ਜਾਂ ਮੋਟੇ ਗਰਮ ਸੂਟ ਦੀ ਤੁਸੀਂ ਕਟਿੰਗ ਕਰਦੇ ਪਏ ਹੋ, ਫਿਰ ਵੀ ਤੁਸੀਂ ਚਾਰ ਸਲਵਾਰਾਂ ਦੀ ਕਟਿੰਗ ਬੜੇ ਆਰਾਮ ਨਾਲ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ, ਠੀਕ ਹੈ। ਤੇ ਬਹੁਤ ਜ਼ਿਆਦਾ ਟਾਈਮ ਬਚਦਾ ਆ, ਇੱਕ ਵਾਰ ਵਿੱਚ ਹੀ ਆਪਣੀਆਂ ਤਿੰਨੋਂ ਸਲਵਾਰਾਂ ਜਿਹੜੀਆਂ ਕਟਿੰਗ ਹੋ ਜਾਣੀਆਂ ਨੇ, ਠੀਕ ਹੈ। ਹੁਣ ਮੈਂ ਦੋ ਕੱਟੀਆਂ ਨੇ, ਕੱਲ੍ਹ ਮੈਂ ਤਿੰਨ ਸਲਵਾਰਾਂ ਇਸ ਤਰੀਕੇ ਦੇ ਨਾਲ ਹੀ ਕੱਟੀਆਂ ਸੀਗੀਆਂ ਤੇ ਬਹੁਤ ਜ਼ਿਆਦਾ ਟਾਈਮ ਆਪਣਾ ਬਚਦਾ ਆ, ਠੀਕ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਉੱਪਰ ਜਿਹੜੇ ਕੁੰਦੇ ਆ ਲਾਈਨਿੰਗ ਵਾਲੇ ਦੋਨੋਂ ਵਿਛਾ ਲਏ ਤੇ ਨੀਚੇ ਦੋਨੋਂ ਕੱਪੜੇ ਆਪਾਂ ਆਪਣੀ salwar ਵਾਲੇ ਵਿਛਾ ਲਏ, ਜਿਹੜੇ ਮੇਨ ਫੈਬਰਿਕ ਆ ਸਿਲਕ ਵਾਲੇ। ਵਿਛਾਉਣ ਤੋਂ ਬਾਅਦ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ। ਜਿੱਦਾਂ ਜਿੱਦਾਂ ਆਪਣੀ ਲਾਈਨਿੰਗ ਵਿਛੀ ਆ, ਬਸ ਆਪਾਂ ਇੱਦਾਂ ਇੱਦਾਂ ਹੀ ਕਟਿੰਗ ਕਰ ਦੇਣੀ ਆ। ਬਹੁਤ ਜ਼ਿਆਦਾ ਆਪਾਂ ਨੂੰ ਇੰਚ ਟੇਪ ਫੜਨ ਦੀ ਜ਼ਰੂਰਤ ਨਹੀਂ ਹੈਗੀ ਇੱਥੇ। ਬਸ ਜਿੱਦਾਂ ਜਿੱਦਾਂ ਆਪਣੀ ਲਾਈਨਿੰਗ ਸੈੱਟ ਆ, ਉੱਦਾਂ ਹੀ ਆਪਾਂ ਇਹ ਕੱਪੜੇ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਲੈਣਾ ਆ। ਦੇਖੋ, ਆਪਣੀ ਲਾਈਨਿੰਗ ਚੁੱਕ ਲਈ ਆਪਾਂ। ਇਸ ਤੋਂ ਬਾਅਦ ਦੇਖੋ, ਇੱਕ salwar ਦੇ ਕੁੰਦੇ ਕਟਿੰਗ ਹੋ ਗਏ ਔਰ ਇਸ ਤੋਂ ਬਾਅਦ ਆਪਾਂ ਦੂਜੀ salwar ਦੇ ਜਿਹੜੇ ਕੁੰਦੇ ਉਹ ਵੀ ਚੁੱਕ ਲਏ। ਹੁਣ ਆਪਾਂ ਨੇ ਇੱਥੇ ਦੋਨੋਂ ਸਲਵਾਰਾਂ ਦੇ ਚਾਰ ਚਾਰ ਕੁੰਦੇ ਕਟਿੰਗ ਹੋ ਜਾਣੇ ਆ, ਠੀਕ ਆ। ਦੇਖੋ, ਇਹ ਲਾਈਨਿੰਗ ਆ ਤੇ ਜਿਹੜੇ ਇਹ ਕੁੰਦੇ ਆ, ਦੇਖੋ ਦੋ ਕੁੰਦੇ ਪਹਿਲਾਂ, ਦੋ ਦੋ ਕੁੰਦੇ ਪਹਿਲਾਂ ਕਟਿੰਗ ਹੋਏ ਸੀ ਔਰ ਦੋ ਦੋ ਕੁੰਦੇ ਇਹ ਹੋ ਗਏ। ਇਹਦਾ ਮਤਲਬ ਕਿ ਆਪਣੇ ਚਾਰੋਂ ਕੁੰਦੇ ਦੋਨੋਂ ਸਲਵਾਰਾਂ ਦੇ ਕਟਿੰਗ ਹੋ ਗਿਆ। ਇਸ ਤੋਂ ਬਾਅਦ ਆਪਣੇ ਪੌਂਚੇ ਕਟਿੰਗ ਕਰਨੇ ਆ। ਪੌਂਚਿਆਂ ਵਾਸਤੇ ਵੀ ਇਹਨਾਂ ਸਾਰੇ ਕੱਪੜਿਆਂ ਦੇ ਦੋਨੋਂ ਕੱਪੜਿਆਂ ਨੂੰ ਮੈਂ ਇਕੱਠਿਆਂ ਨੂੰ ਇਸ ਤਰੀਕੇ ਨਾਲ ਫੜ ਕੇ ਤੇ ਇਹਨਾਂ ਨੂੰ ਬਰਾਬਰ ਕਰਕੇ ਵਿਛਾ ਲਿਆ ਆ ਹੇਠਾਂ ਉੱਤੇ ਕਰਕੇ। ਇਹ ਕੱਪੜਾ ਆਪਾਂ ਸੈੱਟ ਕਰਨਾ ਆ, ਬਿਲਕੁਲ ਪ੍ਰੋਪਰਲੀ ਆਪਾਂ ਨੂੰ ਸੈੱਟ ਕਰਨਾ ਪਏਗਾ ਕਿਉਂਕਿ ਕੱਪੜਾ ਤਿਲਕਣਾ ਆ। ਤੇ ਤੁਸੀਂ ਚਾਹੋ ਤਾਂ ਇਹਨੂੰ ਪ੍ਰੈਸ ਵੀ ਮਾਰ ਸਕਦੇ ਹੋ, ਬਟ ਮੈਂ ਪ੍ਰੈਸ ਨਹੀਂ ਮਾਰੀ ਹੋਈ, ਇੰਨੇ ਜ਼ਿਆਦਾ ਵੱਟ ਨਹੀਂ ਹੈਗੇ। ਅਗਰ ਜ਼ਿਆਦਾ ਵੱਟ ਹੋਣ ਤੁਹਾਡੇ ਸੂਟ ਵਿੱਚ ਤਾਂ ਤੁਸੀਂ ਉਹਨੂੰ ਪ੍ਰੈਸ ਜ਼ਰੂਰ ਕਰਿਓ, ਠੀਕ ਆ। ਤੇ ਦੇਖੋ, ਹੁਣ ਮੈਂ ਬਿਲਕੁਲ ਲਾਈਨਿੰਗ ਦੇ ਨਾਲ ਨਾਲ ਹੀ ਕਟਿੰਗ ਕਰ ਲਾਂਗੀ। ਲਾਈਨਿੰਗ ਉੱਪਰ ਰੱਖ ਲਈ ਹੋਈ ਆ ਔਰ ਇਹਦੇ ਨਾਲ ਨਾਲ ਹੀ ਆਪਾਂ ਕਟਿੰਗ ਕਰ ਲਾਂਗੇ, ਕਿਉਂਕਿ ਫਰੈਂਡਸ ਜਿਹੜੀ ਕਾਟਨ ਦੀ ਲਾਈਨਿੰਗ ਹੁੰਦੀ ਆ, ਕਾਟਨ ਦੀ ਪੱਗ ਜਾਂ ਆਪਾਂ ਹੋਰ ਕਿਸੇ ਕਾਟਨ ਦੇ ਫੈਬਰਿਕ ਦਾ ਆਪਾਂ ਲਾਈਨਿੰਗ ਬਣਾਉਂਦੇ ਆ, ਤੇ ਜਿਹੜੀ ਲਾਈਨਿੰਗ ਬਿਲਕੁਲ ਸੈੱਟ ਹੋ ਜਾਂਦੀ ਆ, ਲਾਈਨਿੰਗ ਦੇ ਵਿੱਚ ਬਿਲਕੁਲ ਵੀ ਵੱਧ ਘੱਟ ਨਹੀਂ ਆਉਂਦੀ। ਇਸ ਕਰਕੇ ਆਪਾਂ ਪਹਿਲਾਂ ਲਾਈਨਿੰਗ ਕੱਟਾਂਗੇ, ਲਾਈਨਿੰਗ ਦੇ ਉੱਪਰ ਲਾਈਨਿੰਗ ਨੂੰ ਸੂਟ ਦੇ ਉੱਪਰ ਰੱਖ ਕੇ ਤੇ ਆਪਣੇ ਸੂਟ ਦੀ ਕਟਿੰਗ ਕਰ ਲਾਂਗੇ। ਬਿਲਕੁਲ ਵਧੀਆ ਕਟਿੰਗ ਹੁੰਦੀ ਆ, salwar ਵੀ ਬਹੁਤ ਵਧੀਆ ਸਟਿਚ ਹੁੰਦੀ ਆ ਜੇ ਆਪਾਂ ਆਪਣੀ ਜਿਹੜੀ ਕਟਿੰਗ ਪ੍ਰੋਪਰਲੀ ਕੀਤੀ ਹੋਵੇ ਤੇ, ਠੀਕ ਆ। ਤੇ ਦੇਖੋ, ਆਪਣੀ ਇਸ ਤਰੀਕੇ ਦੇ ਨਾਲ ਆਪਣੇ ਜਿਹੜੇ ਪੌਂਚੇ ਆ ਉਹ ਵੀ ਕਟਿੰਗ ਹੋ ਗਿਆ। ਇਸ ਤੋਂ ਬਾਅਦ ਆਪਾਂ ਆਪਣੀਆਂ ਜਿਹੜੀ ਬੈਲਟ ਆ ਦੋਨੋਂ ਸਲਵਾਰਾਂ ਦੀ ਉਹ ਕਟਿੰਗ ਕਰਾਂਗੇ। ਮੈਂ ਤੁਹਾਨੂੰ ਪੌਂਚੇ ਵਿਖਾ ਦੇਣੀ ਆ। ਦੇਖੋ, ਇਹ ਲਾਈਨਿੰਗ ਆ, ਲਾਈਨਿੰਗ ਦੇ ਪੀਸ ਆ ਔਰ ਇਹ ਆਪਣੇ ਜਿਹੜੇ ਦੋ ਪੌਂਚੇ ਹੋ ਗਏ, ਦੋਨੋਂ ਸਲਵਾਰਾਂ ਦੇ ਦੋ ਦੋ ਪੌਂਚੇ ਆਪਣੇ ਹੋ ਗਏ। ਤੇ ਇਹ ਜਿਹੜੀ ਹੁਣ ਇਹ ਜਿਹੜਾ ਕੱਪੜਾ ਇਹਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਸੈੱਟ ਕਰਕੇ ਰੱਖ ਲੈਣਾ ਆ ਔਰ ਇਹਦੇ ਉੱਤੇ ਹੁਣ ਆਪਾਂ ਰੱਖਣੀ ਆ ਆਪਣੀ ਲਾਈਨਿੰਗ ਇਸ ਤਰੀਕੇ ਨਾਲ, ਤੇ ਇਹਦੇ ਵੀ ਆਪਾਂ ਨਾਲ ਨਾਲ ਕਟਿੰਗ ਕਰ ਲਾਂਗੇ। ਜਿੰਨਾ ਵੀ ਐਕਸਟਰਾ ਕੱਪੜਾ ਆ, ਉਹਦੀ ਆਪਾਂ ਕਰ ਲੈਣੀ ਆ ਕਟਿੰਗ। ਸੋ ਆਪਣੀਆਂ ਦੋਨੋਂ ਸਲਵਾਰਾਂ ਦੀਆਂ ਜਿਹੜੀਆਂ ਬੈਲਟਾਂ ਨੇ, ਉਹ ਵੀ ਕਟਿੰਗ ਹੋ ਗਈਆਂ ਨੇ। ਆਪਣੀ salwar, ਦੋਨੋਂ ਸਲਵਾਰਾਂ ਦੇ ਸਾਰੇ ਪਾਰਟ ਕਟਿੰਗ ਹੋ ਚੁੱਕੇ ਨੇ, ਠੀਕ ਹੈ। ਤੇ ਸੋ ਫਰੈਂਡਸ, ਤੁਹਾਨੂੰ ਸਾਡਾ ਇਹ ਤਰੀਕਾ, ਸੋ ਫਰੈਂਡਸ, ਵੀਡੀਓ ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਫਰੈਂਡਸ, ਇਹ ਹੈਗਾ ਜੀ ਕੈਨੇਡਾ ਵਾਲਾ ਆਰਡਰ ਔਰ ਇਹਦੀਆਂ ਆਪਾਂ ਦੋ ਸਲਵਾਰਾਂ ਕਟਿੰਗ ਕੀਤੀਆਂ ਨੇ ਇਸ ਤਰੀਕੇ ਦੇ ਨਾਲ ਹੇਠਾਂ ਉੱਪਰ ਰੱਖ ਕੇ, ਕਿਉਂਕਿ ਨਾਪ ਸੇਮ ਸੀ, ਟਾਈਮ ਆਪਣੇ ਕੋਲ ਘੱਟ ਆ। ਸੋ ਆਪਾਂ ਦੋ ਦੋ ਸਲਵਾਰਾਂ ਦੀ ਔਰ ਦੋ ਦੋ ਕਮੀਜ਼ਾਂ ਦੀ ਇਕੱਠਿਆਂ ਦੀ ਕਟਿੰਗ ਕਰਦੇ ਪਏ ਆ, ਫਿਰ ਆਪਣੇ ਜਿਹੜੇ ਇਹ ਸੂਟ ਕੰਪਲੀਟ ਹੋ ਰਹੇ ਆ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰਿਓ। ਤੁਸੀਂ ਵੀ ਇਸ ਟ੍ਰਿਕ ਦਾ ਇਸਤੇਮਾਲ ਕਰ ਸਕਦੇ ਹੋ। ਜਿਹੜੇ ਸੂਟ ਤੁਹਾਡੇ ਸੇਮ ਨਾਪ ਦੇ ਹੁੰਦੇ ਆ, ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ।